ਵਾਪਰਦੀਆਂ ਨੇ ਜੀ, ਜਦੋਂ ਸਾਡੇ ਮੁੰਡੇ ਕੰਮਾਂ ਧੰਦੇ ਜਾਂਦੇ ਨੇ, ਆਉਂਦਿਆਂ ਨੂੰ ਕਿਤੇ ਵੇਲਾ ਕਵੇਲਾ ਹੋ ਜੇ, ਬਹੁਤ ਘਟਨਾ ਵਾਪਰਦੀ ਆ ਜੀ। ਦੋ ਤਿੰਨ ਵਾਰ ਤਾਂ ਮੇਰਾ ਭਾਣਜਾ ਸਿੱਟ ਲਿਆ ਉੱਥੇ ਨਾਲੇ ਤੇ।
ਜੌਲੀਆਂ ਤੋਂ ਆਉਂਦਾ ਹੈ ਨਸ਼ਾ, ਕੁੱਤੀ ਚੋਰਾਂ ਨਾਲ ਰਲ ਰਹੀ ਹੈ, ਭਗਵੰਤ ਮਾਨ ਦਾ ਵੀ ਵਿੱਚ ਹੱਥ ਹੈ।
ਇਹ ਤਾਂ ਸਾਰੇ ਪਿੰਡਾਂ 'ਚ ਹੁਣ ਇੰਨਾ ਨਸ਼ਾ ਹੋ ਗਿਆ ਜੀ ਕਿ ਨਾ ਇੱਕ ਪਿੰਡ ਦੀ ਗੱਲ ਨਹੀਂ ਜੀ, ਇਹ ਤਾਂ ਸਾਰੇ ਪੰਜਾਬ ਦੇ ਨਸ਼ਿਆਂ 'ਚ ਇੱਕ ਗੁਲਤਾਨ ਹੋ ਗਿਆ।
ਨੂੰ ਲੈ ਕੇ ਚਲੋ, ਅਸੀਂ ਜਮੀ ਨਹੀਂ ਡਰਦੇ ਜਿਹੜੇ ਨਸ਼ਾ ਵੇਚਦੇ ਨੇ। ਸਾਡੇ ਘਰ ਖਰਾਬ ਹੋ ਰਹੇ ਨੇ। ਹੁਣ ਜੇ ਮੇਰੇ ਦਿਓਰ ਮੁੱਕਿਆ ਜੀ, ਇਹ 21 22 ਸਾਲਾਂ ਦਾ ਸੀ, ਪਹਿਲਾਂ ਇਹਦਾ ਬਾਪ ਮਾਰਤਾ ਤੀ, ਹੁਣ ਉੱਥੇ ਨਹੀਂ ਕੋਈ ਹੱਲ ਹੋਇਆ।
ਉਦੋਂ ਕੋਈ ਹੱਲ
ਹੁਣ ਤੁਸੀਂ ਘਰ ਜਾ ਕੇ ਦੇਖੋ ਇਹਦਾ।
ਇਹਨਾਂ ਨੇ ਨਸ਼ੇੜੀਆਂ ਨੇ ਇੱਥੇ ਮਾਰਿਆ ਕੁਛ, ਫਿਰ ਕੁੱਟਿਆ ਹੋਇਆ ਸੀ।
ਮਾਰਿਆ ਜੀ।
ਮੁੰਡਾ ਮੇਰਾ ਮੁੱਕ ਗਿਆ ਇਸੇ ਕੰਮਾਂ 'ਚ।
ਮੁੰਡਾ ਪਟਿਆ।
ਪ੍ਰਸ਼ਾਸਨ ਨਹੀਂ ਰੋਕ ਰਿਹਾ ਜੀ।
ਉੱਥੇ
ਅਸੀਂ ਵੋਟਾਂ ਪਾ ਪਾ ਕੇ ਅਸੀਂ ਇਹ ਕੰਮ ਕੀਤਾ ਸੀ ਵੀ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਓ।
ਨਹੀਂ ਭਗਵੰਤ ਮਾਨ।
ਇਹ ਮੁੰਡੇ ਦੀ ਮੌਤ ਜੀ ਨਸ਼ੇ ਦੇ ਟੀਕਾ ਲਾਉਣ ਕਰਕੇ ਹੋਈ ਹੈ ਜੀ।
ਹੁਣ ਇਹਨਾਂ ਨੇ ਭੁੱਕੀ ਕਾਹਤੋਂ ਬੰਦ ਕਰੀ ਜੀ? ਕਾਹਤੋਂ ਬੱਚੇ ਟਰਮਾਟੋਲ ਖਾਣ ਲੱਗੇ? ਕਾਹਤੋਂ ਚਿੱਟਾ ਖਾਣ ਲੱਗੇ? ਕਾਹਤੋਂ ਸਮੈਕ ਪੀਣ ਲੱਗੇ? ਜਦ ਪਹਿਲਾਂ ਭੁੱਕੀ ਆਉਂਦੀ ਉਦੋਂ ਕਿੰਨਾ ਕੁ ਚਿੱਟਾ ਤੀ ਜੀ।
ਮੰਗ ਕਰਦੇ ਹਾਂ ਜੀ ਵੀ ਉਹ ਨਸ਼ੇ ਤੇ ਠੱਲ ਪਾਉਣ, ਉਹਨਾਂ ਨੂੰ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹਨਾਂ ਨੂੰ ਫੜ ਕੇ ਅੰਦਰ ਦੇਣ।
ਉੱਥੇ ਆ ਕੇ ਕਿਸੇ ਭਈਏ ਨੇ ਦੇਖਿਆ ਤਾਂ ਉੱਥੇ ਇਹਨੇ ਟੀਕਾ ਲਾ ਕੇ ਪਿਆ ਸੀ।
ਵੀ ਜੋ ਜੌਲੀਆਂ ਪਿੰਡ ਦੇ ਵਿੱਚ ਸਰੇਆਮ ਨਸ਼ਾ ਵਿਕ ਰਿਹਾ, ਨੇੜੇ ਚੌਂਕੀ ਵੀ ਹੈਗੀ ਆ, ਕਿਉਂ ਪ੍ਰਸ਼ਾਸਨ ਨੂੰ ਇਹ ਪਤਾ ਨਹੀਂ ਚੱਲਦਾ ਹੈਗਾ ਵੀ ਇੱਥੇ ਚੋਂ ਵੀ ਨਸ਼ਾ ਵਿਕ ਰਿਹਾ? ਇਹ ਸਭ ਰਲੇ ਮਿਲੀ ਇਹ ਸਿਆਸਤ ਆ ਤੇ ਇਹਦੇ ਕਾਰਨ ਇਹ ਬੱਚੇ ਦੀ ਮੌਤ ਹੋਈ ਆ। ਅਗਰ ਟੀਕੇ ਜਿੱਥੋਂ ਜੀ ਕਰਦਾ ਉੱਥੋਂ ਟੀਕਾ ਲੈ ਲਓ, ਦੁਕਾਨਾਂ ਚੋਂ ਆਮ ਮਿਲ ਜਾਂਦਾ ਟੀਕਾ ਤਾਂ, ਇਹੋ ਜਿਹੀ ਕੋਈ ਗੱਲ ਨਹੀਂ, ਟੀਕੇ ਮਿਲਦੇ ਨੇ, ਸਾਰਾ ਕੁਝ ਮਿਲਦਾ।
ਚਿੱਟਾ ਲਾਉਣ ਆਉਂਦੇ ਨੇ। ਤੇਰੀ ਮਾਂ ਕਿੱਥੇ ਹੁੰਦੀ ਆ ਉਦੋਂ? ਤੇਰਾ ਡੈਡੀ ਉਹ ਕੁਛ ਕਹਿੰਦੇ ਨਹੀਂ ਤੁਹਾਨੂੰ ਵੀ ਤੁਹਾਡੇ ਘਰੇ ਕੌਣ ਨਿਕਲਦਾ ਕੌਣ ਵੜਦਾ? ਨਾ ਕਹਿੰਦੇ ਨਹੀਂ ਫਿਰ ਤੁਹਾਡੇ ਘਰੇ ਗੁਆਂਢੀ ਦੱਸਦੇ ਨਹੀਂ ਜਾ ਕੇ ਵੀ ਉਰੇ ਮੇਲਾ ਲਾਈ ਰੱਖਦਾ ਇਹ? ਦੱਸਦੇ ਨਹੀਂ? ਫਿਰ ਕਰਦੇ ਤਾਂ ਹੈ ਨਹੀਂ, ਤੁਹਾਡੇ ਘਰ ਦੇ ਕੋਈ ਉੱਤਾ ਚੱਕਦਾ ਤਾਂ ਹੈ ਨਹੀਂ। ਕੀ ਕਹਿੰਦੇ ਤੜਕੇ 5 ਵਜੇ ਦਾ ਕਿਤੇ 12 ਵਜੇ ਬਹਿ ਜਾਂਦੇ ਨੇ ਯਾਰ ਉਹ।
ਉਹ ਯਾਰ ਕੱਲ ਵੀ ਤਾਂ 6 ਵਜੇ ਗੇੜਾ ਮਾਰ ਕੇ ਗਿਆ, ਕਿੰਨੇ ਮੋਟਰਸਾਈਕਲ ਖੜੇ ਸੀਗੇ?
ਹਾਂ, ਕੱਲੇ ਕੱਲੇ ਦੇ।
ਹਾਂ ਹਾਂ, ਕਿਹੜੇ ਕਿਹੜੇ ਚਿੱਟਾ ਲੈ ਕੇ ਆਉਂਦੇ ਨੇ, ਕਿਹੜੇ ਕਿਹੜੇ ਲਾਉਂਦੇ ਨੇ, ਨਾਮ ਦੱਸ।
ਫੈਜ਼ਗੜ੍ਹ ਦਾ ਕੁਲਜੀਤ ਆ ਵੀਰੇ।
ਉੱਚੀ ਬੋਲ।
ਫੈਜ਼ਗੜ੍ਹ ਦਾ ਕੁਲਜੀਤ ਹੈਗਾ।
ਹੋਰ?
ਇੱਕ ਨਿੱਕੂ ਆ।
ਨਿੱਕੂ ਕਿੱਥੋਂ ਦਾ?
ਫੈਜ਼ਗੜ੍ਹ ਦਾ ਹੀ ਆ।
ਅੱਛਾ।
ਸਕਰੌਦੀ ਦਾ ਸੰਮੀ ਆ ਵੀਰੇ।
ਅੱਛਾ।
ਇੱਕ ਹੋਰ ਆ।
ਇੱਕ ਉਹ ਆਗਾ ਗੁਰਦੀਪ ਆ ਸਕਰੌਦੀ ਦਾ।
ਅੱਛਾ, ਹੋਰ?
ਹਾਂ, ਇੱਕ ਹੋਰ ਆ ਵੀਰੇ ਬੇੜੇ ਚੋਂ ਦਾ ਨਾਂ ਨਹੀਂ ਜਾਣਦਾ ਮੈਂ, ਕਾਲੂ ਕਾਲੂ ਕਹਿੰਦੇ ਨੇ ਊਂ ਤਾਂ।
ਤੇਰੇ ਪਿੰਡ ਦੇ ਕਿਹੜੇ ਕਿਹੜੇ ਨੇ?
ਤੇਰੇ ਪਿੰਡ ਦੇ ਕਿਹੜੇ ਕਿਹੜੇ ਚਿੱਟਾ ਲਾਉਂਦੇ ਨੇ ਬਾਈ?
ਮੇਰੇ ਨਾਲ ਨੇ ਵੀਰੇ ਕਾਲਾ ਲਾਉਂਦਾ।
ਕਾਲਾ ਕਿੰਨਾ ਦਾ?
ਇਧਰੋਂ ਸ਼ੇਰ ਕਾ।
ਹੈ?
ਸ਼ੇਰ ਦਾ ਪੋਤਾ ਵੀਰੇ।
ਸ਼ੇਰ ਦਾ ਪੋਤਾ।
ਠੀਕ ਹੈ।
ਤੇ ਇਧਰੋਂ ਉਹ ਗੋਬਿੰਦ ਲਾਉਂਦਾ ਸੀ ਮੁੰਡਾ ਜਿਹੜਾ ਪਰਸੋਂ ਘਰੇ ਫੜਿਆ ਸੀਗਾ।
ਠੀਕ ਹੈ, ਹੋਰ?
ਇੱਕ ਮੈਂ ਸੀਗਾ ਵੀਰੇ ਹੁਣ ਨਾਲ।
ਹੋਰ?
ਹੋਰ ਨਹੀਂ ਵੀਰੇ।
ਹੋਰ ਵੀ ਨੇ, ਮੰਨ ਜਾ।
ਹੋਰ ਵੀ ਨੇ?
ਹੈਗੇ ਤਾਂ ਸਹੀ ਨੇ ਹੁਣ ਵੀਰੇ।
ਵੀਰੇ ਨਾਂ ਲੈ ਫਿਰ।
ਨਾਮ ਦੱਸ।
ਦੱਸੋ ਬਾਈ, ਸਾਰਿਆਂ ਦੇ ਨਾਮ ਦੱਸ।
ਸਾਰਿਆਂ ਨੂੰ ਦੱਸ।
ਆਪਾਂ ਨੇ ਖਤਮ ਕਰਨਾ ਇਹ ਸਾਰਾ ਕੁਝ, ਦੱਸ।
ਬੋਲ ਬੋਲ ਬੋਲ।
ਨੌ ਵੀਰੇ ਹੁਣ ਇਧਰੋਂ ਜ਼ਿਮੀਦਾਰਾਂ ਚੋਂ ਵੀ ਅੱਧੇ
ਜ਼ਿਮੀਂਦਾਰਾਂ ਦੇ ਸਾਰੇ ਨਾਮ ਦੱਸ ਜਿਹੜੇ ਚਿੱਟਾ
ਜਿਹਨੂੰ ਤੂੰ ਜਾਣਦਾ।
ਲਾਉਂਦੇ ਨੇ, ਕਈਆਂ ਦਾ ਪਤਾ ਨਹੀਂ ਵੀਰੇ।
ਇੱਕ ਜਿਹੜਾ ਪਰਸੋਂ ਸੂਏ ਤੇ
ਜਿਹੜੇ ਖੜ ਜਾ, ਜਿਹੜੇ ਤੇਰੇ ਨਾਲ ਨੇ ਉਹ ਦੱਸ ਦੇ।
ਤੇਰੇ ਪਿੰਡ ਦਾ।
ਸੰਮੀ।
ਉਹ ਰੋਡਾ ਵੀਰੇ।
ਹਾਂ।
ਹਾਂ, ਰੋਡਾ ਦੀ ਵੀਰੇ।
ਉਹਦੇ ਬਾਪ ਦਾ ਨਾਮ?
ਉਹਦਾ ਮੇਲਾ ਸੀ।
ਕਿੱਥੋਂ ਚਿੱਟਾ ਲੈ ਕੇ ਆਉਣੇ ਹੋ?
ਜੌਲੀਆਂ ਤੋਂ ਵੀਰੇ।
ਕਿਹਤੋਂ ਲੈ ਕੇ ਆਉਣੇ ਹੋ?
ਜੌਲੀਆਂ ਵੀਰੇ, ਹਰ ਘਰ ਤੋਂ ਮਿਲ ਜਾਂਦਾ।
ਹਰ ਘਰ ਤੋਂ ਚਿੱਟਾ ਮਿਲਦਾ ਬਾਈ, ਚੌਂਕੀ ਹੁੰਦੇ ਹੋਏ।
ਚੌਂਕੀ ਵਾਲੇ ਕੁਛ ਕਹਿੰਦੇ ਨਹੀਂ?
ਇਹ ਤਾਂ ਵੀਰੇ ਹੁਣ ਉਹਨਾਂ ਨੂੰ ਪਤਾ ਹੋਊਗਾ ਵੀ ਉਹ ਕਹਿੰਦੇ ਨੇ ਕਿ ਨਾ।
ਫਿਰ ਚੌਂਕੀ ਦੇ ਹੁੰਦੇ ਕਿਵੇਂ ਲੈ ਆਉਂਦੇ ਤੁਸੀਂ?
ਚੌਂਕੀ ਵਾਲੇ ਨੂੰ ਵੀਰੇ ਬੁਲਾ ਲਓ, ਲਵੇ ਪਤਾ ਲੱਗ ਜੂ ਉਹਨਾਂ ਨੂੰ ਵੀ।
ਉਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ ਵੀਰੇ, ਅਸੀਂ ਤਾਂ ਲੈ ਆਉਂਦੇ ਆ ਵੀਰੇ, ਅਸੀਂ ਦੇ ਦਿੰਦੇ ਨੇ ਉਹ, ਇਹ ਹੁੰਦੀ ਨਹੀਂ ਉੱਥੇ ਸਾਹਮਣੇ।
ਇਹ ਤਾਂ ਕਹਿੰਦੇ ਉੱਥੇ ਹੀ ਹੁੰਦੇ ਨੇ ਚੌਂਕੀ ਵਾਲੇ।
ਚੌਂਕੀ ਵਾਲੇ ਤਾਂ ਅੰਦਰ ਚੌਂਕੀ ਦੇ ਹੁੰਦੇ ਨੇ ਵੀਰੇ ਫਿਰ ਵਿਹੜੇ 'ਚ।
ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਸੂਬਾ ਸਰਕਾਰ ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਿਛਲੇ ਦਿਨੀ ਜਿੱਥੇ ਨਸ਼ਿਆਂ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਜਾਂਦੀ ਹੈ ਤੇ ਤੈਅ ਕੀਤਾ ਜਾਂਦਾ ਹੈ ਕਿ ਜਿਸ ਇਲਾਕੇ ਦੇ ਵਿੱਚ ਨਸ਼ਾ ਫੜਿਆ ਜਾਂਦਾ ਹੈ ਤੇ ਜ਼ਿੰਮੇਵਾਰੀਆਂ ਵੀ ਤੈਅ ਕੀਤੀਆਂ ਜਾਂਦੀਆਂ ਨੇ, ਪਰ ਤਸਵੀਰਾਂ ਜਿਹੜਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਤੋਂ ਆ ਰਹੀਆਂ ਨੇ, ਨੇੜਲੇ ਪਿੰਡ ਸਕਰੌਦੀ ਤੋਂ ਆ ਰਹੀਆਂ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਤੇ ਹੜਕੰਪ ਮਚ ਜਾਂਦਾ ਹੈ। ਚੋਰੀ ਕਰਨ ਵਾਲੇ ਵਿਅਕਤੀ ਨੇ ਕਈ ਨਾਮ ਉਜਾਗਰ ਕੀਤੇ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਨੇੜੇ ਪਿੰਡ ਪੰਨਵਾ ਤੋਂ ਇਹ ਤਸਵੀਰਾਂ ਆ ਰਹੀਆਂ ਨੇ। ਪਿਛਲੇ ਦਿਨੀ ਜਾਣਕਾਰੀ ਮਿਲੀ ਹੈ ਕਿ ਇੱਕ ਚੋਰ ਜੋ ਚੋਰੀ ਕਰਦਾ ਪਿੰਡ ਵਾਸੀਆਂ ਨੇ ਫੜ ਲਿਆ ਤੇ ਲੋਕਾਂ ਨੇ ਜਾਣਕਾਰੀ ਦਿੱਤੀ ਹੈ ਕਿ 1.5 ਲੱਖ ਦਾ ਸਮਾਨ ਚੋਰੀ ਕੀਤਾ ਤੇ 5000 ਦੇ ਵਿੱਚ ਅੱਗੇ ਵੇਚ ਦਿੱਤਾ। ਨਸ਼ੇ ਦੀ ਹਾਲਤ ਵਿੱਚ ਉਸ ਨੌਜਵਾਨ ਨੂੰ ਪਿੰਡ ਵਾਸੀਆਂ ਨੇ ਫੜ ਲਿਆ ਅਤੇ ਜਦੋਂ ਪੁੱਛਗਿੱਛ ਕੀਤੀ ਤਾਂ ਉਹ ਪੰਜ ਚਾਰ ਮੁੰਡਿਆਂ ਦੇ ਨਾਂ ਲੈਂਦਾ ਹੈ।
ਨਸ਼ੇ ਦੇ ਸਬੰਧ ਦੇ ਵਿੱਚ ਨਾਮ ਲਏ ਜਾਂਦੇ ਨੇ ਤੇ ਉਸ ਤੋਂ ਬਾਅਦ ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਤਸਵੀਰ ਆ ਜਾਂਦੀ ਹੈ ਕਿ ਇੱਕ ਨਾਮ ਜਿਹੜਾ ਲਿਆ ਜਾਂਦਾ ਹੈ, ਉਹ ਵੀ ਭਵਾਨੀਗੜ੍ਹ ਦੇ ਨੇੜਲੇ ਪਿੰਡ ਸਕਰੌਦੀ ਦੇ ਇੱਕ ਨੌਜਵਾਨ ਦਾ ਨਾਮ ਲਿਆ ਜਾਂਦਾ ਹੈ ਤੇ ਉਸ ਵੇਲੇ ਹੋਰ ਹੜਕੰਪ ਮੱਚ ਜਾਂਦਾ ਹੈ ਜਦੋਂ ਸਕਰੌਦੀ ਵਾਲਾ ਨੌਜਵਾਨ ਮਰ ਜਾਂਦਾ ਹੈ। ਸੋ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਨੌਜਵਾਨ ਦਾ ਪਿਤਾ ਵੀ ਇਸ ਤੋਂ ਪਹਿਲਾਂ ਭੇਦ ਭਰੇ ਹਾਲਾਤਾਂ ਦੇ ਵਿੱਚ ਉਸ ਦੀ ਵੀ ਡੈਥ ਹੋ ਗਈ ਸੀ। ਸੋ ਪਿੰਡ ਵਾਸੀਆਂ ਨੇ ਤੇ ਮੌਜੂਦ ਔਰਤਾਂ ਨੇ ਜਿੱਥੇ ਸੂਬਾ ਸਰਕਾਰ ਤੇ ਗੰਭੀਰ ਦੋਸ਼ ਲਾਏ ਨੇ, ਉੱਥੇ ਹੀ ਆਖਿਆ ਕਿ ਨਸ਼ਾ ਥੰਮਣ ਦਾ ਨਾਂ ਨਹੀਂ ਲੈ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਤਸਵੀਰਾਂ ਤੁਹਾਨੂੰ ਉਸ ਮ੍ਰਿਤਕ ਨੌਜਵਾਨ ਦੇ ਘਰ ਦੀਆਂ ਦਿਖਾ ਰਹੇ ਹਾਂ ਤੇ ਦੂਸਰੇ ਪਾਸੇ ਵਾਇਰਲ ਵੀਡੀਓ ਵੀ ਦਿਖਾ ਰਹੇ ਹਾਂ। ਸੋ ਆਪਾਂ ਗੱਲਬਾਤ ਕਰਦੇ ਹਾਂ, ਤੁਹਾਨੂੰ ਸੁਣਾਉਂਦੇ ਹਾਂ ਆਮ ਲੋਕਾਂ ਦਾ ਕੀ ਕਹਿਣਾ ਹੈ। ਆਜੋ ਤੁਸੀਂ ਵੀ ਸੁਣ ਲਓ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਬਿੰਦਰ ਕੌਰ ਹੈ ਜੀ।
ਬਿੰਦਰ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਕਿੱਥੋਂ ਆਉਂਦਾ ਨਸ਼ਾ?
ਦੇਖੋ ਜੀ, ਜੌਲੀਆਂ ਤੋਂ ਆਉਂਦਾ ਹੈ ਨਸ਼ਾ। ਕੁੱਤੀ ਚੋਰਾਂ ਨਾਲ ਆ ਰਹੀ ਹੈ, ਭਗਵੰਤ ਮਾਨ ਦਾ ਵੀ ਵਿੱਚ ਹੱਥ ਹੈ।
ਕਿਉਂ ਨਹੀਂ ਰੁਕ ਰਿਹਾ ਨਸ਼ਾ?
ਇਹ ਪ੍ਰਸ਼ਾਸਨ ਨਹੀਂ ਰੋਕ ਰਿਹਾ ਜੀ।
ਉੱਥੇ ਚੌਂਕੀ ਵੀ ਬਣੀ ਹੋਈ ਹੈ ਜੌਲੀਆਂ ਪਿੰਡ।
ਚੌਂਕੀ 'ਚ ਬੰਦੇ ਢਾਈ ਨੇ ਜੀ ਉੱਥੇ। ਜੇ ਉੱਥੇ ਪੁਲਿਸ ਵੱਧ ਹੋਊਗੀ, ਪ੍ਰਸ਼ਾਸਨ ਵੱਧ ਹੋਊਗੀ, ਤਾਂ ਹੀ ਰੁਕੂਗਾ। ਅੱਜ ਕੱਲ ਉਹਨਾਂ ਤੇ ਵੀ ਹਮਲਾ ਕਰ ਦੇਣਗੇ ਇਹ ਨਸ਼ਾ ਵਾਲੇ ਬੰਦੇ ਤਾਂ। ਜਦ ਘਰੇ ਉਹ ਕੁੱਟਮਾਰ ਕਰਦੇ ਨੇ ਤਾਂ ਪੁਲਿਸ ਨੂੰ ਵੀ ਮਾਰ ਸਕਦੇ ਨੇ ਉਹ।
ਕੀ ਲੱਗਦਾ ਤੁਹਾਨੂੰ ਤਾਂ ਹੀ ਨਹੀਂ ਲੋਕ ਬੋਲਦੇ, ਡਰਦੇ ਮਾਰੋ?
ਹਾਂ ਜੀ, ਅਸੀਂ ਕਹਿੰਦੇ ਵੀ ਸਾਨੂੰ ਲੈ ਕੇ ਚੱਲੋ, ਅਸੀਂ ਪਿੰਡਾਂ ਪਿੰਡਾਂ 'ਚ ਬੁੜੀਆਂ ਹਟ ਚੱਲਦੇ ਆ।
ਉਹ ਡਰਦੀ ਨੇ।
ਸਾਨੂੰ ਲੈ ਕੇ ਚੱਲੋ, ਅਸੀਂ ਜਮੀ ਨਹੀਂ ਡਰਦੇ ਜਿਹੜੇ ਨਸ਼ਾ ਵੇਚਦੇ ਨੇ। ਸਾਡੇ ਘਰ ਖਰਾਬ ਹੋ ਰਹੇ ਨੇ। ਹੁਣ ਜੇ ਮੇਰੇ ਦਿਓਰ ਮੁੱਕਿਆ ਜੀ, ਇਹ 21 22 ਸਾਲਾਂ ਦਾ ਸੀ, ਪਹਿਲਾਂ ਇਹਦਾ ਬਾਪ ਮਾਰਤਾ ਤੀ, ਉੱਥੇ ਨਹੀਂ ਕੋਈ ਹੱਲ ਹੋਇਆ।
ਉਦੋਂ ਕੋਈ ਹੱਲ
ਹੁਣ ਤੁਸੀਂ ਘਰ ਜਾ ਕੇ ਦੇਖੋ ਇਹਦਾ।
ਹੁਣ ਘਰੇ ਮੁੱਦਾ ਵੱਜ ਗਿਆ ਜੀ, ਕੌਣ ਕਮਾ ਕੇ ਖਵਾਊਗਾ?
ਕੁਛ ਨਹੀਂ ਹੈਗਾ ਇਹਦੇ ਘਰੇ, ਕੱਲੀ ਚਾਚੀ ਸਾਡੀ ਵਿਚਾਰੀ ਹੁਣ।
ਉਹ ਕੀ ਕਰ ਲੂਗੀ ਜੀ?
ਖਤਮ ਹੈ ਜੀ ਕਹਾਣੀ।
ਉਹ ਕੀ ਕਰ ਲੂਗੀ ਬੁੜੀ?
ਅਸੀਂ ਕਹਿੰਦੇ ਆ ਵੀ ਹੱਥ ਬੰਨ ਕੇ ਬੇਨਤੀ ਹੈ ਭਗਵੰਤ ਮਾਨ ਨੂੰ, ਚਾਹੇ ਨਸੀਫਾ ਦੇ ਦੇ, ਚਾਹੇ ਨਸ਼ਾ ਬੰਦ ਕਰਵਾ ਦੇ। ਅਸੀਂ ਵੋਟਾਂ ਪਾ ਪਾ ਕੇ ਅਸੀਂ ਇਹ ਕੰਮ ਕੀਤਾ ਸੀ ਵੀ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਓ।
ਨਹੀਂ, ਭਗਵੰਤ ਮਾਨ
ਬਾਰਡਰਾਂ ਤੋਂ ਆਉਂਦਾ ਜੀ ਨਸ਼ਾ।
ਪਰ ਉਹ ਤਾਂ ਇਹ ਗੱਲ ਕਹਿ ਰਹੇ ਸੀ ਵੀ ਪਹਿਲਾਂ ਨਸ਼ਾ ਵੱਧ ਸੀ, ਪਹਿਲਾਂ ਵੱਧ ਸੀ।
ਵੀ ਮੁੰਡੇ
ਹੁਣ ਵੱਧ ਹੈ ਜੀ। ਹੁਣ ਇਹਨਾਂ ਨੇ ਭੁੱਕੀ ਕਾਹਤੋਂ ਬੰਦ ਕਰੀ ਜੀ? ਕਾਹਤੋਂ ਬੱਚੇ ਟਰਮਾਟੋਲ ਖਾਣ ਲੱਗੇ? ਕਾਹਤੋਂ ਚਿੱਟਾ ਖਾਣ ਲੱਗੇ? ਕਾਹਤੋਂ ਸਮੈਕ ਪੀਣ ਲੱਗੇ? ਜਦ ਪਹਿਲਾਂ ਭੁੱਕੀ ਆਉਂਦੀ ਉਦੋਂ ਕਿੰਨਾ ਕੁ ਚਿੱਟਾ ਤੀ ਜੀ? ਹੈ ਹੁਣ ਚਿੱਟਾ ਵੱਧ ਹੋ ਰਿਹਾ, ਸਮੈਕ ਵੱਧ ਹੋ ਰਹੀ ਹੈ। ਇਹ ਸਰਕਾਰਾਂ ਗੰਦੀਆਂ ਦਾ ਵਿੱਚ ਹੱਥ ਹੈ। ਜਦ ਤੱਕ ਸਰਕਾਰ ਆਪਦੀ ਜ਼ਬਾਨ ਨੂੰ ਨਹੀਂ, ਚਿੱਟੇ ਨੂੰ ਨਹੀਂ ਰੋਕ ਸਕਦੀ, ਉਦੋਂ ਤੱਕ ਕੋਈ ਹੱਲ ਨਹੀਂ ਹੁੰਦਾ ਜੀ। ਚਾਹੇ ਸਰਕਾਰ ਸਾਨੂੰ ਇੱਥੇ ਕੁਛ ਲਿਆ ਕੇ ਦੇ ਸਕਦੀ ਹੈ, ਅਸੀਂ ਜਮੀ ਮਰ ਜਾਂਗੇ। ਜਾਂ ਸਾਡੇ ਬੱਚੇ ਮਰ ਗਏ, ਸਾਡਾ ਕੀ ਹੱਲ ਹੈ ਜੀ ਉਰੇ?
ਹੱਲ ਹੈ?
ਸਾਡਾ ਤਾਂ ਕੋਈ ਹੁਣ ਜਿਉਣ ਦਾ ਧਿਰਗਾ ਨਹੀਂ, ਸਾਡਾ 22 ਸਾਲਾਂ ਦਾ ਪੁੱਤ ਮਰ ਗਿਆ।
ਪੁੱਤ ਮਰ ਗਏ ਸੀ, ਕੀ
ਗਾਹਾਂ ਜਿਹੜੇ ਛੋਟੇ ਬੱਚੇ ਨੇ, ਹੁਣ ਐਡੇ ਐਡੇ ਕੁ ਬੱਚੇ ਨੇ, ਇਹਨਾਂ ਦੀ ਭਵਿੱਖਬਾਣੀ ਵੀ ਖਰਾਬ ਹੋਊਗੀ। ਕਿਉਂ ਅੱਜ ਕੱਲ ਬੱਚੇ ਡਰਦੇ ਹੀ ਨਹੀਂ ਜੀ। ਹੁਣ ਇਹ ਬੱਚਿਆਂ ਨੂੰ ਬਾਹਲਾ ਬੁਰਾ ਹਾਲ ਹੈ ਗਾਹਾਂ ਦਾ।
ਨਸ਼ਿਆਂ ਦੀ ਲਾਤੇ ਡਰਨਗੇ ਕਿੱਥੋਂ ਜੀ?
ਜਿਹੜੇ ਬੱਚੇ
ਹਾਂਜੀ, ਕੀ ਨਾਮ ਹੈ ਤੁਹਾਡਾ?
ਬਲਜਿੰਦਰ ਕੌਰ ਆ ਜੀ।
ਕੀ ਕੀ ਘਟਨਾਵਾਂ ਵਾਪਰਦੀਆਂ ਨੇ ਰਸਤਿਆਂ ਦੇ ਵਿੱਚ ਜਾਂਦਿਆਂ ਨਾਲ?
ਇਹ ਬਹੁਤ ਘਟਨਾ ਵਾਪਰਦੀਆਂ ਨੇ ਜੀ, ਜਦੋਂ ਸਾਡੇ ਮੁੰਡੇ ਕੰਮਾਂ ਧੰਦੇ ਜਾਂਦੇ ਨੇ, ਆਉਂਦਿਆਂ ਨੂੰ ਕਿਤੇ ਵੇਲਾ ਕਵੇਲਾ ਹੋ ਜੇ, ਬਹੁਤ ਘਟਨਾ ਵਾਪਰਦੀ ਆ ਜੀ। ਦੋ ਤਿੰਨ ਵਾਰੀ ਤਾਂ ਮੇਰਾ ਭਾਣਜਾ ਸਿੱਟ ਲਿਆ ਉੱਥੇ ਨਾਲੇ ਤੇ। ਆ ਭੈਣ ਖੜੀ ਆ, ਉਹ ਮੇਰਾ ਦਿਓਰ ਸੀ ਜੀ, ਛੋਟੀ ਭੈਣ ਆ ਇਹ ਮੇਰੀ, ਉਹ ਉੱਥੇ ਨਾਲੇ ਤੇ ਉੱਥੇ ਮਾਰਿਆ ਪੱਠੇ ਕੋਲੇ।
ਉਹਨਾਂ ਨੇ ਨਸ਼ੇੜੀਆਂ ਨੇ ਇੱਥੇ ਮਾਰਿਆ ਕੁਛ, ਫਿਰ ਕੁੱਟਿਆ ਹੋਇਆ ਸੀ।
ਕੋਲੇ ਮਾਰਿਆ ਜੀ।
ਮੁੰਡਾ ਮੇਰਾ ਮੁੱਕ ਗਿਆ ਜੀ ਇਸੇ ਕੰਮਾਂ 'ਚ।
ਮੁੰਡਾ ਪਟਿਆਲੇ ਰਹਿੰਦਾ ਤੇ ਜੀ, ਉੱਥੇ ਉਹ ਕਿਸੇ ਨੇ ਕੁੱਟ ਕੇ ਮਾਰਤਾ।
ਉਹ ਮਾਰਤਾ।
ਨਸ਼ੇੜੀ ਕਰਦੇ ਆ ਕੰਮ?
ਨਾ ਜੀ।
ਇਹ ਨਸ਼ੇੜੀਆਂ ਕਰਦੇ ਨੇ ਵੀਰੇ, ਬਹੁਤ ਖੜਦੇ ਨੇ।
ਹਾਂ ਜੀ, ਹਾਂ, ਇਹ ਨਸ਼ੇੜੀ ਕਰਦੇ
6-7 ਬੰਦੇ ਸੀ ਜਦੋਂ ਸਾਡਾ ਘਰ ਦੇ ਮਾਰੇ ਨੇ। ਕਹੋ ਵੀ ਨਾਲੇ ਤੇ ਖੜਦੇ। ਹਾਂ, ਨਾਲੇ ਤੇ ਵੀ ਖੜਦੇ ਨੇ, ਉੱਥੇ ਵੀ ਖੜਦੇ ਨੇ।
ਮਾਤਾ ਜੀ, ਕੀ ਨਾਮ ਆ?
ਹਰਵਿੰਦਰ ਕੌਰ ਆ ਜੀ।
ਇਹ ਮੁੰਡੇ ਨੂੰ ਕੀ ਹੋਇਆ ਸੀ, ਕਿਸ ਕਾਰਨ ਉਹਦੀ ਡੈਥ ਹੋ ਗਈ?
ਨਸ਼ੇ ਕਾਰਨ ਹੋ ਗਈ।
ਪ੍ਰਸ਼ਾਸਨ ਵੱਲੋਂ ਕੋਈ ਸਾਰ ਲਈ ਗਈ?
ਨਾ।
ਕਿਸ ਕੋਈ ਆਇਆ ਤੁਹਾਡੇ ਕੋਲੇ ਵੀ ਭਾਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਵੀ ਅਸੀਂ ਮਦਦ ਕਰਾਂਗੇ ਜਾਂ?
ਨਾ ਜੀ।
ਠੱਲ ਪਾ
ਨਾ ਜੀ, ਸਾਡੇ ਤਾਂ ਨਗਰ ਨੇ ਮਦਦ ਕਰੀ ਹੈ ਮੇਰੀ ਤਾਂ।
ਕੱਲਾ ਹੀ ਕੱਲਾ ਮੁੰਡਾ ਸੀ?
ਜੀ ਕਾ ਖੜਾ ਜੀ, ਦੋ ਤੇ ਜੀ।
ਕੋਈ ਨਾ ਕੋਈ ਨਾ।
ਤੇ ਘਰ ਵਾਲੇ ਦੀ ਵੀ ਕਹਿੰਦੇ ਡੈਥ ਹੋਈ ਹੈ ਤੁਹਾਡੇ?
ਹਾਂਜੀ।
ਪਹਿਲਾਂ ਕਿਸੇ ਨੇ ਨਹੀਂ ਸੁਣਿਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿੱਥੇ ਘਰ ਘਰ ਨਸ਼ਾ ਵਿਕ ਰਿਹਾ ਜਿਹੜਾ
ਇਹ ਹਟਾ ਦਿਓ ਜੀ।
ਹੈ ਜੀ?
ਹਟਾਉਣਾ ਚਾਹੁੰਦੇ ਆ ਜੀ।
ਮੇਰਾ ਨਾਮ ਪ੍ਰੇਮਜੀਤ ਸਿੰਘ ਜੀ, ਸਕਰੌਦੀ।
ਪ੍ਰੇਮਜੀਤ ਸਿੰਘ ਜੀ, ਜਿਹੜੇ ਮੁੰਡੇ ਦੀ ਮੌਤ ਹੋਈ ਆ, ਨਾਲ ਦੇ ਪਿੰਡ ਵੀ ਤੁਹਾਡੇ ਨਸ਼ਾ ਪੂਰਾ ਵਿਕਦਾ, ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ?
ਇਹ ਤਾਂ ਸਾਰੇ ਪਿੰਡਾਂ 'ਚ ਹੁਣ ਇੰਨਾ ਨਸ਼ਾ ਹੋ ਗਿਆ ਜੀ ਕਿ ਨਾ, ਇੱਕ ਪਿੰਡ ਦੀ ਗੱਲ ਨਹੀਂ ਜੀ, ਇਹ ਤਾਂ ਸਾਰੇ ਪੰਜਾਬ ਦੇ ਨਸ਼ਿਆਂ 'ਚ ਇੱਕ ਗੁਲਤਾਨ ਹੋ ਗਿਆ। ਜਿਵੇਂ ਕਹਿੰਦੇ ਸਰਕਾਰ ਕਹਿੰਦੀ ਤੀ ਵੀ ਨਸ਼ਾ ਮੁਕਤ ਕਰ ਦਾਂਗੇ ਅਸੀਂ, ਮਤਲਬ ਘਰ ਘਰ ਰੁਜ਼ਗਾਰ ਦੇਵਾਂਗੇ, ਹੋਰ ਦੇਵਾਂਗੇ, ਉਹ ਉੱਧਰ ਨੂੰ ਤਾਂ ਹੈ ਹੀ ਨਹੀਂ ਖਿਆਲ। ਹੁਣ ਤਾਂ ਮਤਲਬ ਇੱਧਰ ਨੂੰ ਰੁਝਾਨ ਹੋ ਗਿਆ ਸਾਰਾ, ਕਿਉਂਕਿ ਬੇਰੁਜ਼ਗਾਰੀ ਇੰਨੀ ਹੋ ਗਈ ਜੀ, ਬੱਚਿਆਂ ਨੂੰ ਮਤਲਬ ਹੋਰ ਕਿਸੇ ਪਾਸੇ ਕੋਈ ਦਿਖ ਹੀ ਨਹੀਂ ਰਿਹਾ, ਜਾਣੀ ਅਗਲਾ ਇੱਧਰ ਨੂੰ ਨਸ਼ਾ ਕੰਨੀ ਨੂੰ ਪੈ ਜਾਂਦਾ। ਉਹ ਹੁਣ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਰਹੇ ਨੇ ਜੀ।
ਜਿਵੇਂ ਨਾਲ ਦੇ ਪਿੰਡ ਤੁਹਾਡੇ ਇੰਨਾ ਨਸ਼ਾ ਵਿਕਦਾ, ਜੌਲੀਆਂ ਪਿੰਡ ਮਸ਼ਹੂਰ ਹੋ ਗਿਆ ਪੂਰਾ, ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਹਾਂਜੀ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਉਹ ਨਸ਼ੇ 'ਤੇ ਠੱਲ੍ਹ ਪਾਉਣ, ਉਹਨਾਂ ਨੂੰ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹਨਾਂ ਨੂੰ ਫੜ ਕੇ ਅੰਦਰ ਦੇਣ ਸਲਾਖਾਂ ਵਿੱਚ, ਤਾਂ ਕਿ ਜਿਹੜਾ ਮਤਲਬ ਨਸ਼ਾ ਬੰਦ ਹੋ ਸਕਦਾ। ਜਿਹੜੀ ਸਪਲਾਈ ਜਦ ਬੰਦ ਹੋ ਗਈ ਇੱਥੋਂ, ਗਾਹਾਂ ਬੱਚੇ ਆਪੇ ਨਹੀਂ ਖਾਣਗੇ ਜੀ, ਹੈ ਨਾ। ਉਹਦਾ ਕੋਈ ਤਾਂ ਹੀ ਮਤਲਬ ਕੋਈ ਇਲਾਜ ਕਰਾਉਣਗੇ ਜਾਂ ਕੋਈ ਹੋਰ ਕਰਨਗੇ। ਪ੍ਰਸ਼ਾਸਨ ਨੂੰ ਜਿਹੜੇ ਬੱਚੇ ਮਤਲਬ ਨਸ਼ਿਆਂ 'ਤੇ ਲੱਗੇ ਨੇ, ਉਹਨਾਂ ਨੂੰ ਘਰਦਿਆਂ ਨਾਲ ਮਿਲ ਕੇ ਉਹਨਾਂ ਨੂੰ ਦਾਖਲ ਕਰਾਇਆ ਜਾਵੇ, ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਟਰੀਟਮੈਂਟ ਦਿੱਤਾ ਜਾਵੇ, ਤਾਂ ਕਿ ਉਹਨਾਂ ਦੀ ਜਿਹੜੀ ਆਉਣ ਵਾਲੀ ਨਸਲ ਆ ਉਹ ਬਚ ਸਕੇ, ਹਾਂਜੀ, ਪਰਿਵਾਰਾਂ ਦੇ ਪਰਿਵਾਰ ਬਚ ਸਕਣ। ਜਿਹੜੇ ਉਹਨਾਂ 'ਤੇ ਡਿਪੈਂਡ ਨੇ ਬੱਚਿਆਂ 'ਤੇ, ਉਹਨਾਂ ਦੇ ਇੱਕ ਬੱਚਾ ਜਿਹਦਾ ਇੱਕ ਬੱਚਾ ਹੀ ਖਤਮ ਹੋ ਗਿਆ ਜੀ, ਉਹਦਾ ਦੱਸੋ ਗੈਲ ਕੀ ਬਚ ਗਿਆ? ਉਹਦੇ ਮਾਂ ਬਾਪ ਤਾਂ ਸਾਰੀ ਜ਼ਿੰਦਗੀ ਮਤਲਬ ਉਹਨਾਂ ਕੰਨੀ ਦੇਖਦੇ ਹੁੰਦੇ ਨੇ ਵੀ ਸਾਡਾ ਬੱਚਾ ਕਦ ਜਵਾਨ ਹੋਊ, ਕਦ ਸਾਡੀ ਬੁਢਾਪੇ ਦੀ ਡੰਗੋਰੀ ਬਣੂਗਾ। ਹਾਂਜੀ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ?
ਮੇਰਾ ਨਾਮ ਜੀਵਨ ਸਿੰਘ ਹੈ ਜੀ।
ਜੀਵਨ ਸਿੰਘ ਜੀ, ਜਿਹੜੇ ਮੁੰਡੇ ਦੀ ਮੌਤ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਮੌਤ ਹੋਈ ਹੈ ਜੀ, ਬਹੁਤ ਦਰਦਨਾਕ ਮੌਤ ਹੈ ਜੀ। ਇਹ ਪਰਿਵਾਰ ਸਾਰਾ ਖਤਮ ਹੋ ਗਿਆ, ਮੁੰਡੇ ਦੇ ਨਾਲ ਇਹ ਪਰਿਵਾਰ ਜੁੜਿਆ ਹੋਇਆ ਸੀਗਾ, ਪਰਿਵਾਰ ਹੀ ਖਤਮ ਹੋ ਗਿਆ, ਕਿਉਂਕਿ ਹੁਣ ਮੁੰਡਾ ਤਾਂ ਦੇਖੋ ਨਸ਼ਾ ਖਾ ਕੇ ਮੁੱਕ ਗਿਆ। ਹੁਣ ਪਰਿਵਾਰ ਤਾਂ ਦੇਖੋ ਕੀ ਹਾਲਤ ਆ ਪਰਿਵਾਰ ਦੀ। ਕੋਈ ਵੀ ਇਹਨੂੰ ਜੇ ਆਪਾਂ ਕਹਿ ਦਈਏ ਕੋਈ ਇਹਨੇ ਅੱਜ ਤਾਂ ਹੈਗੇ ਨੇ ਸਾਰੇ ਬੰਦੇ ਖੜੇ ਨੇ, ਮਦਦ ਕਰਾਂਗੇ ਜੀ, ਹੁਣ ਕੱਲ੍ਹ ਨੂੰ ਉਹਨਾਂ ਨਾਲ ਕੌਣ ਖੜੂਗਾ? ਕੋਈ ਕਿਸੇ ਨੇ ਵੀ ਨਹੀਂ ਖੜਨਾ ਜੀ।
ਕੀ ਲੱਗਦਾ ਵੀ ਜਿਹੜੇ ਨਸ਼ੇ ਨੇ ਕਿਤੇ ਨਾ ਕਿਤੇ ਬੰਦ ਹੋਣ?
ਨਸ਼ੇ ਬੰਦ ਹੋਣੇ ਚਾਹੀਦੇ, ਨਸ਼ੇ ਬੰਦ ਹੋਣਗੇ ਤਾਂ ਪਰਿਵਾਰ ਬਚਣਗੇ ਜੀ, ਤਾਂ ਪਰਿਵਾਰ ਬਚਣਗੇ। ਹੁਣ ਤਾਂ ਤੁਸੀਂ ਲਾ ਲਓ ਪੀੜ੍ਹੀ ਬਾਅਦ ਹੀ ਖਤਮ ਹੋ ਗਿਆ। ਹੁਣ ਮੁੰਡਾ ਅਨਮੈਰਿਡ ਸੀਗਾ ਜੀ, ਇਹ 22 ਸਾਲ ਦਾ ਲੜਕਾ ਸੀਗਾ, ਇਹ ਡੈਥ ਹੋਈ ਹੈਗੀ। ਉਹ ਗਾਹਾਂ ਪਰਿਵਾਰ ਕਿੱਥੋਂ ਵਧੂਗਾ ਜੀ? ਉਹਨਾਂ ਦਾ ਪਰਿਵਾਰ ਕੀ ਖਾਊਗਾ, ਕੀ ਕਮਾਊਗਾ?
ਮੇਰਾ ਨਾਮ ਗਗਨ ਹੈ ਜੀ।
ਗਗਨ ਜੀ, ਜਿਹੜਾ ਮੁੰਡੇ ਦੀ ਮੌਤ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਮੁੰਡੇ ਦੀ ਮੌਤ ਜੀ ਨਸ਼ੇ ਦੇ ਟੀਕਾ ਲਾਉਣ ਕਰਕੇ ਹੋਈ ਹੈ ਜੀ। ਇਹ ਆਪਣੇ ਸਾਡੇ ਪਿੰਡ ਸਕਰੌਦੀ ਸ਼ਮਸ਼ਾਨ ਘਾਟ ਵਿੱਚ ਪਾਇਆ ਗਿਆ ਸੀ। ਉੱਥੇ ਆ ਕੇ ਕਿਸੇ ਭਈਏ ਨੇ ਦੇਖਿਆ ਤਾਂ ਉੱਥੇ ਇਹਨੇ ਟੀਕਾ ਲਾ ਕੇ ਪਿਆ ਸੀ। ਸਾਡੇ ਪਿੰਡ 'ਚ ਨਸ਼ਾ ਬਹੁਤ ਜ਼ਿਆਦਾ ਪਾਇਆ ਜਾਂਦਾ ਜੀ, ਲਵੇ ਚੌਂਕੀ ਆ ਜੌਲੀਆਂ। ਇਹ ਸਾਰਾ ਪ੍ਰਸ਼ਾਸਨ ਦਾ ਕੰਮ ਆ। ਜੇ ਪ੍ਰਸ਼ਾਸਨ ਜੇ ਇਹਨੂੰ ਹੱਥ ਪਾਊਗੀ ਤਾਂ ਜਾ ਕੇ ਨਸ਼ਾ ਘਟੂਗਾ। ਪਿੰਡਾਂ ਦੇ ਪਿੰਡ ਖਤਮ ਹੋ ਰਹੇ ਨੇ ਨਸ਼ੇ ਕਰਕੇ, ਨੌਜਵਾਨ ਪੀੜ੍ਹੀ ਜਮੀ ਵੀ ਖਤਮ ਹੋ ਗਈ।
ਸਰਕਾਰ ਤਾਂ ਬਹੁਤ ਰੌਲਾ ਪਾਉਂਦੀ ਹੈ ਵੀ ਰੇਡਾਂ ਮਾਰੋ,
ਕੋਈ ਸਰਕਾਰ ਏਡਾ ਨਹੀਂ ਮਾਰਦੀ, ਕੋਈ ਨਹੀਂ ਕਰਦੀ, ਸਭ ਪੈਸੇ ਦੇ ਖੇਡੂ ਆ। ਪੈਸਾ ਮਿਲੂ ਸਭ ਕੁਛ ਆ। ਨਸ਼ਾ ਕਿੱਥੋਂ ਆਉਂਦਾ? ਜੇ ਸਰਕਾਰ ਨੂੰ ਫੜ ਕੇ ਪੁੱਛੇ ਕਿੱਥੋਂ ਨਸ਼ਾ ਆਉਂਦਾ? ਇਹ ਸਾਡੇ ਪਿੰਡ ਦੇ ਪਿੰਡ ਖਾਲੀ ਹੋ ਗਏ, ਨੌਜਵਾਨ ਪੀੜ੍ਹੀ ਉਹ ਖਤਮ ਹੋ ਗਈ, ਬੁਰਾ ਹਾਲ ਹੋਇਆ ਪਿਆ, ਚੋਰੀ ਠੱਗੇ ਉਤਰੇ ਪਏ ਨੇ।
ਤੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ?
ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ।
ਕੀ ਨਾਮ ਬਾਈ ਜੀ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ, ਜਿਹੜਾ ਇਹ ਪਿੰਡ ਦੇ ਵਿੱਚ ਸਕਰੌਦੀ ਦੇ ਵਿੱਚ ਨਸ਼ਾ ਖਾ ਕੇ ਮੁੰਡਾ ਮਰਿਆ, ਉਹ ਘਰ ਦਾ ਦੀਵਾ ਜਮੀ ਬੁੱਝ ਗਿਆ, ਕਮਾਉਣ ਵਾਲਾ ਵੀ ਨਹੀਂ ਕੋਈ ਰਿਹਾ। ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਤਾਂ ਸਰ ਇਹੀ ਕਰਦੇ ਆ ਵੀ ਇਹ ਸਰਕਾਰਾਂ ਨੂੰ ਚਾਹੀਦਾ ਬੰਦ ਕਰਨਾ ਚਾਹੀਦਾ।
ਕਿੰਨਾ ਕੁ ਨਸ਼ਾ ਮਿਲਦਾ?
ਬਹੁਤ ਮਿਲਦਾ ਜੀ।
ਇਸ ਪਿੰਡ ਦੇ ਵਿੱਚ ਕਿੰਨੇ ਕੁ ਤੁਹਾਨੂੰ ਲੱਗਦਾ ਮਰੀਜ਼ ਹੋਣਗੇ ਜਿਹੜੇ ਕਰਦੇ ਨੇ?
ਇਸ ਪਿੰਡ ਦੇ ਤਾਂ ਖੈਰ ਹੈਗੇ ਜੀ, ਇਹ ਆਪਣੇ ਪੰਜ ਸੱਤ ਜਣੇ ਤਾਂ ਹੈਗੇ ਨੇ ਪੱਕੇ ਹੀ, ਤੇ ਬਾਕੀ ਹੋਰ ਵੀ ਦੁਨੀਆ ਆਲੇ ਦੁਆਲੇ ਪਿੰਡਾਂ ਦੇ ਵਿੱਚ ਦੇਖਦੇ ਆਂਗੇ ਸਾਰੇ ਤੁਰ ਫਿਰ ਕੇ ਵੀ ਨਸ਼ਾ ਵਿਕਦਾ ਹੈਗਾ।
ਕੀ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਜਿਹੜੇ ਸੌਦਾਗਰ ਨਸ਼ਾ ਵੇਚਦੇ ਨੇ ਨਸ਼ੇ ਵਾਲੇ?
ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਜੀ ਸਰਕਾਰ ਨੂੰ। ਸਾਡੀ ਇਹੀ ਮੰਗ ਆ ਵੀ ਸਰਕਾਰ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਉਹਨਾਂ ਨੂੰ।
ਬਾਈ ਜੀ, ਦਲਬੀਰ ਸਿੰਘ ਨਾਮ ਹੈ ਜੀ।
ਜਿਹੜਾ ਪਿੰਡ ਦੇ ਵਿੱਚ ਨਸ਼ਾ ਖਾ ਕੇ ਮੁੰਡੇ ਦੀ ਡੈਥ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹਾਂ ਵੀ ਜੋ ਜੌਲੀਆਂ ਪਿੰਡ ਦੇ ਵਿੱਚ ਸਰੇਆਮ ਨਸ਼ਾ ਵਿਕ ਰਿਹਾ, ਨੇੜੇ ਚੌਂਕੀ ਵੀ ਹੈਗੀ ਆ, ਕਿਉਂ ਪ੍ਰਸ਼ਾਸਨ ਨੂੰ ਇਹ ਪਤਾ ਨਹੀਂ ਚੱਲਦਾ ਹੈਗਾ ਵੀ ਇੱਥੇ ਚੋਂ ਵੀ ਨਸ਼ਾ ਵਿਕ ਰਿਹਾ? ਇਹ ਸਭ ਰਲੇ ਮਿਲੀ ਇਹ ਸਿਆਸਤ ਆ ਤੇ ਇਹਦੇ ਕਾਰਨ ਇਹ ਬੱਚੇ ਦੀ ਮੌਤ ਹੋਈ ਆ। ਅਗਰ ਜੇ ਕਿ ਨਸ਼ਾ ਨਾ ਮਿਲਦਾ ਹੁੰਦਾ ਤਾਂ ਬੱਚਾ ਅੱਜ ਬਚਿਆ ਹੁੰਦਾ। ਜਿਹੜੇ ਹਿਸਾਬ ਨਾਲ ਇਸ ਤੇ ਟੀਕਾ ਲੱਗਿਆ, ਉਸ ਹਿਸਾਬ ਨਾਲ ਇਹਦੀ ਮੌਤ ਹੋਈ ਹੈਗੀ।
ਕੁਝ ਚਿਰ ਪਹਿਲਾਂ ਬੰਦ ਕਰਤਾ ਸੀ ਵੀ ਟੀਕਾ ਵੀ ਨਹੀਂ ਮਿਲੂਗਾ ਬਿਨਾਂ ਡਾਕਟਰ ਦੀ ਪਰਚੀ ਤੋਂ। ਕਿਵੇਂ ਚੱਲਦਾ ਇਹ ਸਾਰਾ ਗੋਰਖ ਧੰਦਾ?
ਭਾਜੀ, ਸਾਰਾ ਕੁਝ ਮਿਲਦਾ ਹੈਗਾ,
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਸਾਰੇ ਟੀਕੇ ਜਿੱਥੋਂ ਜੀ ਕਰਦਾ ਉੱਥੋਂ ਟੀਕਾ ਲੈ ਲਓ, ਦੁਕਾਨਾਂ 'ਚੋਂ ਆਮ ਮਿਲ ਜਾਂਦਾ ਟੀਕਾ ਤਾਂ। ਇਹੋ ਜਿਹੀ ਕੋਈ ਗੱਲ ਨਹੀਂ, ਟੀਕੇ ਮਿਲਦੇ ਨੇ, ਸਾਰਾ ਕੁਝ ਮਿਲਦਾ।
ਕੀ ਮੰਗ ਕਰਦੇ ਹੋ? ਜਿਹੜਾ ਘਰ ਦਾ ਦੀਵਾ ਬੁਝ ਗਿਆ, ਘਰ ਖਤਮ ਹੋ ਗਿਆ, ਕੀ ਮੰਗ ਕਰਦੇ ਹੋ ਪਿੰਡ ਵੱਲੋਂ?
ਮੰਗ ਤਾਂ ਅਸੀਂ ਪ੍ਰਸ਼ਾਸਨ ਤੋਂ ਇਹੀ ਕਰ ਰਹੇ ਹਾਂ, ਪਿੰਡ ਨੂੰ ਵੀ ਕਹਿੰਦੇ ਪੂਰਾ ਸਾਥ ਦਿਓ, ਮੀਡੀਆ ਦਾ ਵੀ ਸਾਥ ਦਿਓ, ਵੀ ਆਪਾਂ ਸਾਰਾ ਰਲ ਮਿਲ ਕੇ ਇਹ ਨਸ਼ੇ ਨੂੰ, ਜੋ ਆਪਣਾ ਜੌਲੀਆਂ ਪਿੰਡ ਦੇ ਵਿੱਚ ਨਸ਼ਾ ਵਿਕਦਾ, ਇਹਨੂੰ ਵੱਧ ਤੋਂ ਵੱਧ ਚੜ੍ਹ ਕੇ ਆਪਾਂ ਇਹ ਬੰਦ ਕਰਾਓ, ਤਾਂ ਕਿ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਬਚਾ ਸਕੀਏ।
ਸਰ, ਨਸ਼ਿਆਂ ਨੂੰ ਲੈ ਕੇ ਪੁਲਿਸ ਵੱਲੋਂ ਕਿੱਦਾਂ ਦਾ ਪ੍ਰਬੰਧ ਕੀਤੇ ਗਿਆ ਰੋਕਣ ਦੇ, ਰੋਕਥਾਮ ਦੇ?
ਦੇਖੋ, ਇਹ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤ ਕੀਤੀ ਗਈ ਸੀ ਕਿ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਜੋ ਵੀ ਸਖਤ ਕਦਮ ਚੁੱਕੇ ਜਾ ਸਕਦੇ ਨੇ, ਚੁੱਕੇ ਜਾਣ। ਅਤੇ ਇਸ ਯੋਗ ਮਾਨਯੋਗ DGP ਸਾਹਿਬ ਵੱਲੋਂ ਵੀ ਸਾਡੇ ਔਨਲਾਈਨ ਕਾਨਫਰੰਸ ਕੀਤੀ ਗਈ ਅਤੇ ਸਾਡੇ ਮਾਨਯੋਗ SSP ਸਾਹਿਬ ਵੀ ਸਮੇਂ-ਸਮੇਂ 'ਤੇ ਸਾਡੇ ਨਾਲ ਮੀਟਿੰਗਾਂ ਕਰਕੇ ਅਤੇ ਇਸ ਸੰਬੰਧੀ ਵੀ ਕਿਸ ਤਰ੍ਹਾਂ ਜੋ ਨਸ਼ੇ ਦਾ ਰੁਝਾਨ ਵੱਧ ਰਿਹਾ, ਇਹਨੂੰ ਠੱਲ੍ਹ ਪਾਈ ਜਾ ਸਕੇ। ਸਭ ਤੋਂ ਪਹਿਲਾਂ ਇਹ ਲੱਗਿਆ ਕਿ ਇਕੱਲੇ ਪੁਲਿਸ ਦੇ ਨਾਲ ਨਹੀਂ ਠੱਲ੍ਹ ਪੈ ਸਕਦੀ, ਲੋਕਾਂ ਦਾ ਸਹਿਯੋਗ ਵੀ ਲਿਆ ਜਾਵੇ, ਉਸ ਤੋਂ ਬਿਨਾਂ ਨਹੀਂ ਠੱਲ੍ਹ ਪੈ ਸਕਦੀ। ਅਤੇ ਇਸ ਕਰਕੇ ਸਭ ਤੋਂ ਪਹਿਲਾਂ ਸਾਡੇ ਕੋਲੇ 65 ਭਵਾਨੀਗੜ੍ਹ 'ਚ ਪਿੰਡ ਪੈਂਦੇ ਆ। ਹਰ ਪਿੰਡ ਪੱਧਰ 'ਤੇ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਜਾਗਰੂਕ ਕੀਤਾ ਅਤੇ ਆਪਣੀ ਮਰਜ਼ੀ ਨਾਲ, ਖਾਸ ਤੌਰ 'ਤੇ ਯੂਥ ਜਿਹੜੇ ਵਾਕਈ ਦਿਲੋਂ ਚਾਹਵਾਨ ਸੀਗੇ ਕਿ ਇਸ ਨਸ਼ੇ ਦੀ ਕੋਹੜ ਦੀ ਆਦਤ ਨੂੰ ਖਤਮ ਕੀਤਾ ਜਾ ਸਕੇ, ਉਹਨਾਂ ਨੇ ਅੱਗੇ ਹੋ ਕੇ ਅਸੀਂ 5 ਤੋਂ ਲੈ ਕੇ 7-7 ਬੰਦਿਆਂ ਦੀ ਹਰ ਪਿੰਡ ਦੇ ਵਿੱਚ ਇੱਕ ਰਜਿਸਟਰਡ ਕਮੇਟੀ ਬਣਾਤੀ, ਜੋ ਕਿ DC ਸਾਹਿਬ ਦੇ ਆਫਿਸ ਦੇ ਵਿੱਚ ਬਕਾਇਦਾ ਉਹਦਾ ਸਾਰਾ ਰਜਿਸਟਰਡ ਹੋਊਗਾ ਅਤੇ ਉਹਨਾਂ ਨੂੰ ਉੱਥੇ ਜਾਣ 'ਤੇ ਕੋਈ ਕੰਮ ਕਾਰ ਵੀ ਜਾਂਦੇ ਮਾਨ ਸਨਮਾਨ ਮਿਲੂਗਾ। ਉਹਨਾਂ ਵਿੱਚ ਇਹ ਸੀਗਾ ਵੀ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਵੇਚਦਾ ਕਿ ਉਹ ਸਾਨੂੰ ਦੱਸੇਗਾ ਅਤੇ ਅਸੀਂ ਆਪਣੇ ਤੌਰ 'ਤੇ ਵੀ ਗੁਪਤ ਸੋਰਸ ਲਾਏ ਹੋਏ ਨੇ, ਕੁਛ ਮੁਲਾਜ਼ਮ ਸਿਵਲ ਵਰਦੀ ਵਿੱਚ ਸਪੈਸ਼ਲ ਇਸੇ ਕੰਮ ਲਈ ਛੱਡਤੇ ਕਿ ਇਹਨੂੰ ਰੋਕਿਆ ਜਾ ਸਕੇ। ਇਹਦੇ ਲਈ ਅਸੀਂ ਸਭ ਤੋਂ ਪਹਿਲਾਂ ਆਪਦਾ ਰਿਕਾਰਡ ਵਾਚ ਕੇ ਜਿਨ੍ਹਾਂ 'ਤੇ ਪੁਰਾਣੇ ਮੁਕੱਦਮੇ ਦਰਜ ਨੇ, ਜੇਲ੍ਹ 'ਚੋਂ ਰਿਹਾ ਹੋ ਕੇ ਆ ਗਏ ਨੇ ਸਮਗਲਰ, ਕਿਉਂਕਿ ਸਾਨੂੰ ਪਤਾ ਹੈ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੇ ਸੋਰਸ ਲਾ ਕੇ ਵੀ ਉਹਨਾਂ ਦੇ ਆਮਦਨ ਦੇ ਸਾਧਨ ਕੀ ਨੇ, ਪਤਾ ਕਰਾਇਆ ਗਿਆ ਕਿ ਉਹ ਜ਼ਿਆਦਾਤਰ ਜਿਹੜੇ ਨੇ ਨਸ਼ਿਆਂ ਦੀ ਸਮਗਲਿੰਗ, ਕਿਉਂਕਿ ਪਹਿਲਾਂ ਭੁੱਕੀ ਅਫੀਮ ਦਾ ਹੁੰਦਾ ਸੀ, ਹੌਲੀ ਹੌਲੀ ਚਿੱਟੇ ਦਾ, ਇੱਕ ਬਹੁਤ ਥੋੜ੍ਹੀ ਕੁ ਕੁਆਂਟਿਟੀ 'ਚ ਇਹਨੂੰ ਛੁਪਾਉਣਾ ਵੀ ਸੌਖਾ ਉਹਨਾਂ ਵਾਸਤੇ ਅਤੇ ਇਹਨੂੰ ਉਨਾ ਹੀ ਔਖਾ ਹੋ ਗਿਆ ਪੁਲਿਸ ਵਾਸਤੇ ਲੱਭਣਾ ਵੀ। ਅਤੇ ਇਸ ਕਰਕੇ ਪਿੰਡ ਵਿੱਚੋਂ ਬਹੁਤ ਸਾਰੇ ਲੋਕਾਂ ਦਾ ਬਹੁਤ ਹੀ ਵਧੀਆ ਸਾਨੂੰ ਸਹਿਯੋਗ ਮਿਲਿਆ, ਜਿਨ੍ਹਾਂ ਨੇ ਕਿਹਾ ਕਿ ਜਿਹੜਾ ਵੇਚਦਾ ਉਹਨਾਂ ਬਾਰੇ ਵੀ ਇਨਫੋਰਮੇਸ਼ਨ ਦਿੱਤੀ ਹੈ। ਠੀਕ ਹੈ ਜੀ। ਕੁਛ ਸਾਨੂੰ ਨਸ਼ੇ ਠੀਕ ਹੈ ਪਿੰਡਾਂ 'ਚੋਂ ਮਿਲਦੇ ਨੇ, ਉਹਦੇ ਲਾਉਣ ਲਈ ਸਰਿੰਜਾਂ ਵੀ ਚਾਹੀਦੀਆਂ ਨੇ, ਉਹਦੇ ਲਈ ਅਸੀਂ ਕੈਮਿਸਟਾਂ 'ਤੇ ਵੀ ਖਾਸ ਤੌਰ 'ਤੇ ਧਿਆਨ ਦਿੱਤਾ। ਉਹ ਸਾਨੂੰ ਪਤਾ ਲੱਗਿਆ ਸੀ ਜਲਦੀ ਵੀ ਡਰੱਗ ਇੰਸਪੈਕਟਰ ਨਾਲ ਲੈ ਕੇ ਜਿਹੜੇ ਸਾਨੂੰ ਸ਼ੱਕੀ ਜੋ ਸਾਨੂੰ ਜਾਪਦੇ ਆ, ਉਹਨਾਂ ਦੇ ਅਸੀਂ ਜਾ ਕੇ ਦੁਕਾਨਾਂ 'ਤੇ ਰੇਡ ਕਰਕੇ ਉਹ ਵੀ ਉਹਨਾਂ ਦੀ ਵੀ ਚੈਕਿੰਗ ਕੀਤੀ ਜਾਊਗੀ। ਕੁਛ
ਜਿਵੇਂ ਗੱਲ ਕੀਤੀ ਜਾਵੇ, ਹੁਣ ਇੱਕ ਦੋ ਦਿਨਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਨੇ ਆਪਣੇ ਇਲਾਕੇ ਵਿੱਚ, ਨਸ਼ੇ ਟੀਕੇ ਲਾ ਕੇ ਮੁੰਡੇ ਮਰਦੇ ਆ, ਮਤਲਬ ਕਿ ਉਹ ਉਹਨਾਂ ਨੂੰ ਕਿਵੇਂ, ਮਤਲਬ ਕਿ ਲੋਕ ਸਰੇਆਮ ਕਹਿ ਰਹੇ ਆ, ਵੀਡੀਓ ਵਾਇਰਲ ਹੋ ਰਹੀ ਹੈ ਕਿ ਜੌਲੀਆਂ ਪਿੰਡ ਤੋਂ ਨਸ਼ਾ ਵਿਕਦਾ ਹੈ। ਉੱਥੇ ਤੁਹਾਡੀ ਚੌਂਕੀ ਵੀ ਹੈ, ਮੁਲਾਜ਼ਮ ਤੁਹਾਡੇ ਤਿੰਨ ਨੇ, ਟੋਟਲ ਨਫਰੀ ਕਿੰਨੀ ਹੈ ਇੱਥੇ ਤੁਹਾਡੇ ਆਪਣੇ? ਤਿੰਨ ਚੌਂਕੀਆਂ ਤੁਹਾਡੇ ਕੋਲ, ਇੱਕ ਥਾਣਾ ਪੈਂਦਾ।
ਦੇਖੋ, ਨਫਰੀ ਦੀ ਘਾਟ ਸੀਗਾ, ਇਹਦੇ ਸੰਬੰਧੀ ਅਸੀਂ ਥਾਣੇ ਦੇ ਵਿੱਚੋਂ ਮੁਲਾਜ਼ਮ ਭੇਜ ਕੇ ਸਾਡਾ ਲਗਭਗ 20-25 ਦਿਨ ਹੋ ਗਿਆ ਲਗਾਤਾਰ ਸੰਡੇ ਨੂੰ ਵੀ, ਮਤਲਬ ਅਸੀਂ ਥਾਣੇ ਦੇ ਵਿੱਚੋਂ ਵੀ ਮੁਲਾਜ਼ਮ ਭੇਜਦੇ ਹਾਂ, ਈਵਨ ਕਿ ਸੰਡੇ ਨੂੰ ਮੇਰੇ ਦਫ਼ਤਰ ਤੋਂ ਵਿੱਚ ਮੇਰੇ ਕੋਲੇ ਦੋ ਤਿੰਨ ਰੀਡਰ ਨੇ ਸਾਹਿਬਾਨ, ਜਿਹੜੇ ਮੇਰੇ ਗਨਮੈਨ ਨੇ, ਉਹ ਵੀ ਲਗਾਤਾਰ ਅਸੀਂ ਪਿੰਡ ਨੂੰ ਘੇਰਾਬੰਦੀ ਕਰਕੇ 10 ਮੋਟਰਸਾਈਕਲ ਹੁਣ ਤੱਕ ਅਸੀਂ ਇਹਨਾਂ ਦੇ ਜਿਹੜੇ ਜਿਨ੍ਹਾਂ 'ਚ ਡਰੱਗ ਲਿਆਉਂਦੇ ਸਪਲਾਈ ਕਰਦੇ ਪਤਾ ਲੱਗਾ ਸੀਗਾ, ਇਹਨਾਂ ਨੂੰ 207 'ਚ ਬੰਦ ਕੀਤਾ ਹੋਇਆ। ਅਤੇ ਇਸ ਤੋਂ ਇਲਾਵਾ ਕੋਸ਼ਿਸ਼ ਹੈ ਵੀ ਇਹਨਾਂ ਨੂੰ ਫਾਈਨੈਂਸ਼ੀਅਲੀ ਵੀ ਲੋਸ ਕਰਕੇ ਇਹਨਾਂ ਦੇ ਵਹੀਕਲ ਵੀ ਬੰਦ ਕੀਤੇ ਜਾਣ। ਮੈਂ ਅੱਜ ਵੀ ਹੁਣੇ ਡਿਸਕਸ ਕਰਕੇ ਹਟਿਆ, ਪੰਜ ਛੇ ਵਹੀਕਲ ਹੋਰ ਵੀ ਅਸੀਂ ਇਹਨਾਂ ਦੇ ਫੜੇ ਆ ਜਿਹੜੇ ਜਿਨ੍ਹਾਂ ਦੇ ਨੰਬਰ ਪਲੇਟਾਂ ਜਾਂ ਹੋਰ ਕੋਈ ਕਾਗਜ਼ ਕਰਕੇ ਥੋੜ੍ਹੇ ਅੱਖਰ ਕੱਟ ਕੇ ਕੋਸ਼ਿਸ਼ ਕਰਦੇ ਆ ਕਿ ਚੀਟ ਕਰਕੇ ਪੁਲਿਸ ਨੂੰ ਤੇ ਨਸ਼ਾ ਸਪਲਾਈ ਕੀਤਾ ਜਾਵੇ। ਇਸ ਤੋਂ ਇਲਾਵਾ ਕਿਤੇ ਨਾ ਕਿਤੇ ਉਹਨਾਂ ਨੂੰ ਇਕੱਠੇ ਕਰਕੇ ਵੀ ਸਮਝਾਇਆ ਗਿਆ। ਹੁਣ ਉਹਨਾਂ ਨੂੰ ਵੀ ਅਹਿਸਾਸ ਹੋਇਆ ਜਦੋਂ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਬੱਚੇ ਖੁਦ ਵੀ ਨਸ਼ੇ ਦੇ ਆਦੀ ਹੋ ਰਹੇ ਨੇ। ਜਦੋਂ ਉਹਨਾਂ ਦੇ ਘਰ ਨੂੰ ਸੇਕ ਲੱਗਿਆ ਤਾਂ ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਵੀ ਇਹ ਮਾੜੀ ਚੀਜ਼ ਹੈ, ਅਤੇ ਉਹਨਾਂ ਨੇ ਵੀ ਕਿਤੇ ਨਾ ਕਿਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਸਾਡੇ ਜਿਹੜੇ ਆ ਬੱਚਿਆਂ ਨੂੰ ਜਾਂ ਕਿਸੇ ਹੋਰ ਕੰਮ ਕਰਨ ਵਾਲੇ ਨੂੰ ਕਿਤੇ ਵਧੀਆ ਰੁਜ਼ਗਾਰ ਜਾਂ ਫੈਕਟਰੀਆਂ ਵਿੱਚ ਨੌਕਰੀਆਂ ਲਵਾਈਆਂ ਜਾਣ ਕੋਈ 10-15 ਹਜ਼ਾਰ 'ਤੇ, ਤਾਂ ਜੋ ਸਾਡੀ ਰੋਟੀ ਰੋਜੀ ਚੱਲ ਸਕੇ ਅਤੇ ਅਸੀਂ ਜੋ ਵੀ ਇਹ ਧੰਦਾ ਕਰਦੇ ਇਹਦੇ ਤੋਂ ਤੋਬਾ ਕਰ ਲਈਏ।
ਜਿਵੇਂ ਕੱਲ੍ਹ ਇੱਕ ਸਕਰੌਦੀ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ ਤੇ ਪੁਲਿਸ ਦੀ ਮੌਜੂਦਗੀ 'ਚ ਉਹਦਾ ਸੰਸਕਾਰ ਵੀ ਕੀਤਾ ਗਿਆ ਤੇ ਪਿੰਡ ਵਾਲਿਆਂ ਨੇ ਅੱਜ ਪੈਸੇ ਇਕੱਠੇ ਕਰਕੇ ਉਹਦਾ ਕੱਲ੍ਹ ਸੰਸਕਾਰ ਕੀਤਾ ਤੇ ਅੱਜ ਉਹਦਾ ਭੋਗ ਵੀ ਪਾਇਆ ਗਿਆ ਸੁਖਮਨੀ ਸਾਹਿਬ ਦੇ ਪਾਠ ਕਰਾ ਕੇ। ਕਿਵੇਂ ਦੇਖਦੇ ਹੋ? ਕਿਉਂਕਿ ਉਹਦਾ ਕੋਈ ਪੋਸਟਮਾਰਟਮ ਨਹੀਂ ਕਰਾਇਆ ਗਿਆ ਤੇ ਉਹਨੂੰ ਮਤਲਬ ਕਿ ਸੰਸਕਾਰ ਵੀ ਕੀਤਾ ਗਿਆ ਨਾਲ ਦੀ ਨਾਲ, ਇਹਦਾ ਕਾਰਨ ਕੀ ਹੈ?
ਇਹਦਾ ਕਾਰਨ ਇਹ ਹੈ ਕਿ ਇਹ ਸਾਡੇ ਨੋਟਿਸ 'ਚ ਨਹੀਂ ਆਇਆ ਹੈਗਾ। ਮੈਨੂੰ ਕੋਈ ਪਿੰਡ ਦੀ ਪੰਚਾਇਤ ਜਾਂ ਸਰਪੰਚ ਵਗੈਰਾ ਨੇ ਸਾਡੇ ਨੋਟਿਸ 'ਚ ਨਹੀਂ ਲਿਆਂਦਾ ਇਹ।
ਤੁਹਾਡੇ ਮੁਲਾਜ਼ਮ ਸੀਗੇ ਮੌਕੇ ਤੇ ਮੌਜੂਦ ਸੀਗੇ ਚੌਂਕੀ ਵਾਲੇ।
ਅਤੇ ਉਹ ਜਦੋਂ ਗਏ ਆ, ਉਹਨਾਂ ਨੇ ਇਹ ਦੱਸਿਆ ਕਿ ਇਹ ਬੰਦਾ ਇਹ ਨਹੀਂ ਪਤਾ ਕਿ ਕਿਹੜੀ ਨਸ਼ੀਲੀ ਚੀਜ਼ ਨਾਲ ਇਹਨੇ ਕੋਈ ਦਾਰੂ ਵੱਧ ਪੀਤੀ ਜਾਂ ਹੋਰ ਕਿਹੜਾ ਨਸ਼ਾ ਲਿਆ ਇੱਦਾਂ ਦਾ ਜਿਹਦੇ ਨਾਲ ਮੌਤ ਹੋਈ ਹੈ ਇਹਦੀ, ਠੀਕ ਹੈ ਨਾ। ਅਤੇ ਬਾਕੀ ਜੇ ਕੋਈ ਸਾਡਾ ਇੱਦਾਂ ਪਤਾ ਲੱਗਦਾ, ਕੁਛ ਚਿਰ ਪਹਿਲਾਂ ਸਾਡੇ ਇੱਥੇ ਇੱਕ ਇਸ ਤਰ੍ਹਾਂ ਮੌਤ ਹੋਈ ਸੀ, ਤਾਂ ਬਕਾਇਦਾ ਅਸੀਂ ਉਸੇ ਟਾਈਮ ਹੀ ਜਿਨ੍ਹਾਂ ਤੋਂ ਉਹਨੇ ਨਸ਼ਾ ਖਰੀਦਿਆ ਸੀਗਾ ਅਤੇ ਜਿਹੜੇ ਉਹ ਨਾਲ ਲੈ ਕੇ ਆਏ ਸੀਗੇ, ਅਸੀਂ ਸਾਰਿਆਂ 'ਤੇ 304 ਦਾ ਬਕਾਇਦਾ ਕੇਸ ਰਜਿਸਟਰਡ ਕੀਤਾ।
ਉਹਨਾਂ ਤੇ। ਪਰ ਸਾਡਾ ਜਿਹੜਾ ਨੋਟਿਸ 'ਚ ਆਉਂਦਾ, ਅਸੀਂ ਜਿਹੜੇ ਬੰਦੇ ਨੇ ਉਹਨੂੰ ਪ੍ਰੇਰਿਤ ਕੀਤਾ, ਟੀਕਾ ਲਾਉਣ 'ਚ ਮਦਦ ਕੀਤੀ ਹੈ ਜਾਂ ਜਿੱਥੋਂ ਨਾਲ ਲੈ ਕੇ ਆਇਆ, ਅਸੀਂ ਪੂਰੀ ਤਹਿ ਤੱਕ ਜਾ ਕੇ ਪਿੱਛੋਂ ਤੱਕ ਹਰ ਲਿੰਕ ਉਹਦਾ ਅਪਵਰਡ ਫਾਰਵਰਡ ਲਿੰਕ ਲੈ ਕੇ, ਬੈਕ ਲਿੰਕ ਲੈ ਕੇ, ਅਸੀਂ ਪੂਰੀ ਘੋਖ ਕਰਕੇ ਪਰਚਾ ਦੇ ਕੇ ਸਭ ਨੂੰ ਅਰੈਸਟ ਕਰਕੇ ਜੇਲ੍ਹ ਭੇਜ ਰਹੇ ਹਾਂ।
ਪਨਮਾ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ 2 ਦਿਨ ਪਹਿਲਾਂ, ਤੇ ਉਸ ਵੀਡੀਓ ਦੇ ਵਿੱਚ ਨਸ਼ੇੜੀ ਕਾਫੀ ਨਸ਼ਾ ਜੋ ਕਰਦੇ ਨੇ ਉਹਨਾਂ ਦਾ ਨਾਮ ਲੈ ਰਹੇ ਆ। ਕੀ ਉਹਨਾਂ ਬੰਦਿਆਂ ਨੂੰ ਨਸ਼ਾ ਛਡਾਉਣ ਦੀ ਪ੍ਰਸ਼ਾਸਨ ਵੱਲੋਂ ਕੋਈ ਇਦਾਂ ਦੀ ਗੱਲਬਾਤ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਹੋ ਸਕਦਾ ਜਿਹੜਾ ਕੱਲ ਡੈਥ ਹੋਈ ਹੈ ਸਕਰੌਦੀ ਦੇ ਮੁੰਡੇ ਦੀ, ਉਹਨਾਂ ਵਿੱਚੋਂ ਹੀ ਹੋਵੇ?
ਨਹੀਂ, ਇਹ ਤੁਸੀਂ ਦੱਸਿਆ ਮੈਨੂੰ ਅੱਜ, ਮੈਂ ਸਾਡੇ ਕੁਦਰਤੀ ਕੋਈ ਇੱਦਾਂ ਨੈੱਟ 'ਤੇ ਨਹੀਂ ਆਈ, ਸਾਡੇ ਜਿਹੜੇ ਸਾਡੇ ਸੰਪਰਕ 'ਚ ਨੇ, ਗਰੁੱਪ 'ਚ ਨੇ ਵੀਡੀਓ, ਮੈਂ ਹੁਣੇ ਤੁਹਾਡੇ ਤੋਂ ਲੈ ਕੇ ਅਸੀਂ ਅੱਜ ਹੀ ਸ਼ਾਮ ਤੱਕ ਵੈਰੀਫਾਈ ਕਰ ਲੈਂਦੇ ਹਾਂ। ਬਾਕੀ ਜਿੱਥੋਂ ਤੱਕ ਨਸ਼ਾ ਛੱਡਣ ਦੀ ਗੱਲ ਹੈ ਕਿ ਮੇਰੇ ਕੋਲੇ ਤਿੰਨ ਚਾਰ ਬੰਦੇ ਆਏ ਆ, ਅੱਜ ਲੈ ਕੇ ਵੀ ਆ ਰਹੇ ਆ, ਉਹਨਾਂ ਦੱਸਿਆ ਵੀ ਜਿਹੜੇ ਆਦੀ ਨੇ ਉਹ ਤੌਬਾ ਕਰਨੀ ਚਾਹੁੰਦੇ ਨੇ। ਉਹਨਾਂ ਨੂੰ ਅਸੀਂ ਕਿਹਾ ਸਾਡੇ ਕੋਲ ਲੈ ਕੇ ਆਓ। ਜੇ ਉਹਨਾਂ ਦੀ ਮਾਲੀ ਹਾਲਤ ਮਾੜੀ, ਨਹੀਂ ਪੈਸੇ ਖਰਚ ਸਕਦੇ, ਤਾਂ ਘਾਬਦਾਂ ਸਰਕਾਰੀ ਸੈਂਟਰ ਦੇ ਵਿੱਚ ਮੁਫਤ, ਬਿਨਾਂ ਕੋਈ ਪੈਸੇ ਲੱਗੇ, ਬਿਨਾਂ ਕਿਸੇ ਤੋੜ ਤੋਂ ਵਧੀਆ ਟਰੀਟਮੈਂਟ ਕਰਕੇ ਉਹਦਾ ਨਸ਼ਾ ਛਡਾਇਆ ਜਾ ਸਕਦਾ ਹੈ। ਅਸੀਂ ਕਹਿੰਦੇ ਹਾਂ ਵੀ ਸਭ ਤੋਂ ਵੱਡਾ, ਜਿੱਥੇ ਵੀ ਜਾਂਦੇ ਹਾਂ ਪਿੰਡਾਂ ਦੇ ਵਿੱਚ, ਸਭ ਤੋਂ ਵੱਡਾ ਪੁੰਨ ਕੀ ਹੈ? ਜੇ ਤੁਸੀਂ ਕਿਸੇ ਦਾ ਨਸ਼ਾ ਛੁਡਾ ਕੇ ਉਹਦਾ ਧੀ ਪੁੱਤ ਸਹੀ ਲਾਈਨ 'ਤੇ ਲੈ ਆਉਂਦੇ ਹੋ, ਇਸ ਤੋਂ ਵੱਡਾ ਪੁੰਨ ਨਹੀਂ ਹੋ ਸਕਦਾ।
ਖੈਰ, ਜਿਹੜਾ ਸਕਰੌਦੀ ਪਿੰਡ ਹੈ, ਉੱਥੇ ਐਂਟਰ ਹੁੰਦੇ ਹੀ ਨਸ਼ਾ ਮੁਕਤ ਲਿਖਿਆ ਹੋਇਆ। ਉਹ ਕਹਿੰਦੇ ਵੀ ਪ੍ਰਸ਼ਾਸਨ ਵੱਲੋਂ ਲਿਖਿਆ ਗਿਆ ਨਸ਼ਾ ਮੁਕਤ, ਉਸੇ ਪਿੰਡ ਦੇ ਵਿੱਚ ਮੌਤ ਹੁੰਦੀ ਹੈ।
ਦੇਖੋ, ਜਿਹੜਾ ਨਸ਼ੇੜੀ ਹੈ, ਜੇ ਪਿੱਛੇ ਵੀ ਜਿਹਨੇ ਇੱਕ ਜਿਹੜਾ ਟੀਕਾ ਲਾਇਆ ਸੀ, ਸਾਨੂੰ ਪਤਾ ਲੱਗਿਆ ਸੀਗਾ, ਇੱਥੇ ਅਸੀਂ ਦੋ ਪਰਚੇ ਦਰਜ ਕੀਤੇ ਆ। ਇੱਕ ਬੰਦੇ ਦਾ ਪਤਾ ਲੱਗਿਆ ਸੀਗਾ ਪਿੱਛੋਂ ਕਿਤੇ ਤਰਨ ਤਾਰਨ ਤੋਂ ਕੋਈ ਡਰੱਗ ਲੈ ਕੇ ਆਇਆ ਸੀ ਜਾਂ ਕਿਤੇ ਹੋਰ ਜਗ੍ਹਾ ਤੋਂ ਪੀ ਕੇ ਆ ਕੇ, ਠੀਕ ਹੈ ਨਾ ਜੀ। ਪਰ ਉਸ ਪਿੰਡ ਦੇ ਵਿੱਚ ਜਿਹੜੇ ਪਿੰਡ ਸਾਡੀ ਨਿਗਾਹ 'ਚ ਨੇ, ਉੱਥੇ ਅਸੀਂ ਪੂਰੀ ਤਰ੍ਹਾਂ ਦਿਨ ਰਾਤ ਨਾਕੇ ਲਾ ਕੇ, ਜਿਵੇਂ ਕਿ ਜੌਲੀਆਂ, ਖੇੜੀ ਗਿੱਲਾਂ, ਨੂਰਪੁਰ, ਇਹ ਜਿਹੜੇ ਸਾਡੇ ਮੇਨ ਮੇਨ ਪਿੰਡ ਨੇ ਜਿਨ੍ਹਾਂ 'ਤੇ ਸਾਡੀ ਪੂਰੀ ਨਿਗਾਹ ਹੈ, ਕਿਉਂਕਿ ਪੁਰਾਣੇ ਟਾਈਮ ਤੋਂ ਇੱਥੋਂ ਦੇ ਪਿੰਡ ਵਾਲੇ ਜਿਹੜੇ ਵੇਚਦੇ ਤੇ ਉਹਨਾਂ ਦੇ ਪਰਚੇ ਦਰਜ। ਇਹ ਸਾਰਾ ਪੁਰਾਣਾ ਰਿਕਾਰਡ ਕਢਾ ਕੇ ਹੀ ਇਹਨਾਂ 'ਤੇ ਅਸੀਂ ਵਿਸ਼ੇਸ਼ ਨਿਗਾਹ ਰੱਖ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਹਰ ਇੱਕ ਨੂੰ ਪ੍ਰੇਰਿਤ ਕਰ ਰਹੇ ਹਾਂ ਵੀ ਆਓ, ਅਸੀਂ ਤੁਹਾਡੇ ਨਾਲ ਹਾਂ, ਅਤੇ ਜੇ ਕਿਸੇ ਨਸ਼ਾ ਛੱਡਣਾ, ਅਸੀਂ ਪੂਰੀ ਤਰ੍ਹਾਂ ਉਹਨੂੰ ਨਾਲ ਲਿਜਾਵਾਂਗੇ, ਐਡਮਿਟ ਕਰਾਵਾਂਗੇ, ਹਰ ਤਰ੍ਹਾਂ ਦੀ ਉਹਦੀ ਹੈਲਪ ਕਰਾਂਗੇ।
ਸਰ, ਜੌਲੀਆਂ ਪਿੰਡ ਦੀ ਜਿਹੜੀ ਵੀਡੀਓ ਵਾਇਰਲ ਹੁੰਦੀ ਆ, ਉਹਦੇ ਵਿੱਚ ਸਰੇਆਮ ਕਹਿ ਰਿਹਾ ਵੀ ਹਰ ਇੱਕ ਘਰ ਦੇ ਵਿੱਚੋਂ ਨਸ਼ਾ ਵਿਕਦਾ ਹੈ। ਤੁਹਾਨੂੰ ਅਸੀਂ ਵੀਡੀਓ ਵੀ ਦੇ ਦਾਂਗੇ। ਕੀ ਲੱਗਦਾ ਤੁਹਾਨੂੰ ਕਿ ਚੌਂਕੀ ਦੇ ਹੁੰਦੇ ਹੋਏ ਨਸ਼ਾ ਉੱਥੇ ਬੰਦ ਹੋ ਗਿਆ? ਲੋਕ ਤਰਾਹ ਤਰਾਹ ਕਰ ਰਹੇ ਨੇ ਆਲੇ ਦੁਆਲੇ ਦੇ ਪਿੰਡਾਂ ਦੇ। ਅੱਜ ਵੀ ਅਸੀਂ ਪਿੰਡ ਵਿੱਚ ਹੋ ਕੇ ਆਏ ਹਾਂ, ਉਹ ਲੋਕ ਸਰੇਆਮ ਕਹਿ ਰਹੇ ਨੇ ਕਿ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਉਹਦੇ ਲਈ ਹੁਣ ਕੀ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਦੇਖੋ, ਅਸੀਂ ਕੱਲ੍ਹ ਵੀ ਨਵੇਂ ਕਾਨੂੰਨਾਂ ਮੁਤਾਬਕ ਵੀਡੀਓ ਸਾਰਾ ਕੁਝ ਬਣਾ ਕੇ 10 ਗ੍ਰਾਮ ਚਿੱਟੇ ਦਾ ਪਰਚਾ ਇੱਕ ਲੇਡੀਜ਼ ਤੋਂ ਪਰਚਾ ਦਿੱਤਾ ਹੈ ਨਵੇਂ ਕਾਨੂੰਨ ਤੱਕ। ਵੀਡੀਓ ਬਣਾ ਕੇ ਉਹ ਸਭ ਕੁਝ ਐਕਸੈਪਟ ਕਰ ਰਹੀ ਹੈ ਕਿ ਮੈਂ ਨਸ਼ਾ ਇੱਥੋਂ ਲੈ ਕੇ ਆਉਂਦੀ, ਇੱਥੇ ਵੇਚਦੀ ਹਾਂ। ਸਾਰੇ ਉਹਦੇ ਲਿੰਕ ਵੀ ਅਸੀਂ ਕਢਵਾ ਰਹੇ ਹਾਂ। ਤੇ ਜਿੱਥੋਂ ਤੱਕ ਮੇਰਾ ਸੰਬੰਧ ਹੈ ਕਿ ਬਤੌਰ ਹਲਕਾ ਨਿਗਰਾਨ ਅਫਸਰ ਹੋਣ ਕਰਕੇ ਮੈਂ ਉੱਥੇ ਲਗਾਤਾਰ 20-25 ਦਿਨ ਤੋਂ ਉੱਥੇ 24 ਘੰਟੇ ਹੀ ਨਾਕੇਬੰਦੀ ਹੋਈ ਹੋਈ ਹੈ। ਮੇਰੀ ਮਾਨਯੋਗ ਐਸਐਸਪੀ ਸਾਹਿਬ ਨਾਲ ਕੱਲ੍ਹ ਵੀ ਗੱਲ ਹੋਈ ਹੈ, ਜਿਨ੍ਹਾਂ ਨੇ ਕਿਹਾ ਕਿ ਜਦੋਂ ਵੀ ਲੋੜ ਪੈਣ ਤੇ ਜਿੰਨੀ ਫੋਰਸ ਆ ਤੁਹਾਨੂੰ ਦਿੱਤੀ ਜਾਊਗੀ। ਘੇਰਾਬੰਦੀ ਕਰਕੇ ਸਮੇਂ-ਸਮੇਂ ਅਸੀਂ ਚੈੱਕ ਕਰਦੇ ਰਹਿੰਦੇ ਹਾਂ। ਉੱਥੇ ਅਸੀਂ ਖੁਦ ਜਾ ਕੇ ਵੀ ਲੋਕਾਂ ਨੂੰ ਵਿਚਰੇ ਹਾਂ, ਉਹ ਕਹਿੰਦੇ ਇਸ ਤੋਂ ਪਹਿਲਾਂ ਕਦੇ ਵੀ ਇੰਨੀ ਸਖਤੀ ਨਹੀਂ ਦੇਖਣ ਨੂੰ ਮਿਲੀ ਜਿੰਨੀ ਪ੍ਰਸ਼ਾਸਨ ਨੇ ਹੁਣ 20-25 ਦਿਨ ਤੋਂ ਵੀ ਪਿੰਡ ਨੂੰ ਘੇਰਾਬੰਦੀ ਕਰਕੇ, ਮਤਲਬ ਇੱਕ ਕਰਫਿਊ ਦੀ ਤਰ੍ਹਾਂ ਅਸੀਂ ਉੱਥੇ ਪੂਰੀ ਤਰ੍ਹਾਂ ਮਾਹੌਲ ਉਹਨਾਂ ਨੂੰ ਸੁਚੇਤ ਕੀਤਾ ਹੋਇਆ ਹੈ ਲੋਕਾਂ ਨੂੰ ਵੀ, ਸਾਨੂੰ ਪਿੰਡ ਦੇ ਲੋਕਾਂ ਨੂੰ ਵੀ, ਕਿਉਂਕਿ ਉੱਥੇ ਕਾਫੀ ਜ਼ਿਆਦਾ ਗਿਣਤੀ 'ਚ ਘਰ ਨੇ ਜਿਹੜੇ ਖਾਸ ਬਰਾਦਰੀ ਨਾਲ ਸੰਬੰਧਿਤ ਰੱਖਦੇ ਨੇ ਤੇ ਕੋਈ ਵੀ ਚੀਜ਼ ਨੂੰ ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ।
ਸਰ, ਕੋਈ ਨੰਬਰ ਜਾਰੀ ਕਰਨਾ ਚਾਹੋਗੇ ਜਿਹੜੇ ਕਿ ਨਸ਼ਾ ਛੱਡਣਾ ਚਾਹੁੰਦੇ ਹੋਣ ਤੁਹਾਡੇ ਨਾਲ ਸੰਪਰਕ ਕਰਨ ਦਾ?
ਬਿਲਕੁਲ ਜੀ, ਮੈਂ ਆਪਦਾ ਨੰਬਰ 80545 00217 ਮੇਰਾ ਖੁਦ ਦਾ ਨੰਬਰ ਹੈ। 24 ਘੰਟੇ ਮੈਂ ਸਟੇਸ਼ਨ 'ਤੇ ਹਾਜ਼ਰ ਹਾਂ, ਕੋਈ ਵੀ ਬੰਦਾ ਮੇਰੇ ਨਾਲ ਸੰਪਰਕ ਕਰ ਸਕਦਾ। ਉਸੇ ਟਾਈਮ ਅਸੀਂ ਆਪਦੀ ਗੱਡੀ ਸਰਕਾਰੀ ਭੇਜਾਂਗੇ ਤੇ ਜਿਹੜਾ ਵੀ ਕੋਈ ਇਸ ਅਸੀਂ ਨਸ਼ੇ ਵਾਲੇ ਨੂੰ ਸਭ ਤੋਂ ਵੱਡੀ ਗੱਲ ਹੈ ਕੋਈ ਮਾੜੀ ਨਿਗਾਹ ਨਾਲ ਨਹੀਂ ਦੇਖਦੇ, ਉਹਨੂੰ ਇੱਕ ਇਹ ਲੈ ਲੈਂਦੇ ਹਾਂ ਵੀ ਕਿਸੇ ਤਰ੍ਹਾਂ ਇਹ ਮਾੜੀ ਸੰਗਤ 'ਚ ਪੈ ਕੇ ਇਸ ਦਾ ਆਦੀ ਹੋ ਗਿਆ ਤੇ ਉਹਨੂੰ ਕਿਸੇ ਤਰ੍ਹਾਂ ਪਿਆਰ ਨਾਲ ਸਮਝਾ ਬੁਝਾ ਕੇ ਇਸ ਤੋਂ ਵਿੱਚੋਂ ਕੱਢਿਆ ਜਾ ਸਕਦਾ, ਜਦ ਕਿ ਬਜਾਏ ਉਸ ਨੂੰ ਨਫ਼ਰਤ ਦੀ ਭਾਵਨਾ ਦੇਖਣ ਦੀ ਬਜਾਏ ਉਹਦੇ ਨਾਲ ਹਮਦਰਦੀ ਦੀ ਲੋੜ ਆ ਸਾਨੂੰ, ਠੀਕ ਹੈ, ਹਮਦਰਦੀ ਨਾਲ ਹੀ ਉਹਦਾ ਛਡਾਇਆ ਜਾ ਸਕਦਾ।